ਬਹੁਤ ਹੀ ਸਤਿਕਾਰਯੋਗ ਮੇਰੇ ਭੈਣੋ ਤੇ ਵੀਰੋ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕਰਤਾਰਪੁਰ ਕਰਤਾਰਸਰ ਮਰਕੀਨਾ ਸਿਟੀ ਦੇ ਵਿੱਚ ਜਿੰਨੇ ਵੀ ਇੱਥੇ ਭੈਣਾਂ ਵੀਰ ਸਾਡੇ ਆਪਣੇ, ਸਾਡੇ ਨੇੜਲੇ, ਦਿਲੀ ਸਾਂਝ ਰੱਖਣ ਵਾਲੇ ਪਹੁੰਚੇ ਆ, ਇਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ। ਅਸਲ ਦੇ ਵਿੱਚ ਇੱਥੇ ਗੁਰਦੁਆਰਾ ਕਰਤਾਰਸਰ ਦੇ ਵਿੱਚ ਅਸੀਂ ਕੱਲ੍ਹ ਆਉਣਾ ਸੀ, ਕੱਲ੍ਹ ਰੁਝੇਵਾਂ ਕੋਈ ਹੋਰ ਪੈ ਗਿਆ। ਅੱਜ ਅਸੀਂ ਇੱਥੇ ਆਪ ਜੀ ਦੇ ਦਰਸ਼ਨ ਕੀਤੇ ਆ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਆਪਾਂ ਇੱਥੇ ਸਾਰੇ ਨਤਮਸਤਕ ਹੋਏ ਆ। ਤੁਸੀਂ ਇੱਥੇ ਅਕਸਰ ਹੁੰਦੇ ਰਹਿੰਦੇ ਆ, ਸਾਨੂੰ ਜਦੋਂ ਜ਼ਿੰਦਗੀ ਦੇ ਵਿੱਚ ਦੁਬਾਰਾ ਫਿਰ ਮੌਕਾ ਮਿਲਿਆ ਆਪ ਜੀ ਦੇ ਨਾਲ ਫਿਰ ਇੱਥੇ ਆ ਕੇ ਬੈਠਾਂਗੇ, ਆਪ ਜੀ ਦੇ ਨਾਲ ਇਸ ਗੁਰੂ ਘਰ ਦੇ ਦਰਸ਼ਨ ਇੱਕ ਵਾਰ ਫਿਰ ਕਰਾਂਗੇ। ਤੇ ਮੈਨੂੰ ਇਸ ਗੱਲ ਦੀ ਬਹੁਤ ਤਸੱਲੀ ਆ ਵੀ ਅਸੀਂ ਪੰਜਾਬੀ ਆ ਜਿਹੜੇ ਉਹ ਜਿੱਥੇ ਵੀ ਗਏ ਆ ਉੱਥੇ ਆਪਦੀ ਸੋਹਣੀ ਪਛਾਣ ਵੱਖੋ ਵੱਖਰੇ ਕੰਮਾਂ ਕਰਕੇ ਬਣਾਈ ਆ। ਹਾਲਾਂਕਿ ਕਾਂਗਿਆਰੀ ਹਰ ਥਾਂ ਤੇ ਹੁੰਦੀ ਆ, ਤੁਸੀਂ ਕੋਈ ਵੀ ਖੇਤ ਦੇ ਵਿੱਚ ਫਸਲ ਬੀਜ ਲਓ, ਉਹਦੇ ਵਿੱਚ ਖੱਬਲ ਵੀ ਹੁੰਦਾ, ਕਿਤੇ ਇੱਟ ਸਿੱਟ ਦੀ ਵੀ ਹੋ ਜਾਂਦੀ ਆ, ਕਿਤੇ ਕੋਈ ਹੋਰ ਘਾਹ ਬੂਟ ਵੀ ਹੋ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਸਾਰੀ ਫਸਲ ਖਰਾਬ ਆ। ਉਹ ਨਾ ਤਾਂ ਸਾਰੀ ਫਸਲ ਪੰਜਾਬ ਦੀ ਖਰਾਬ ਆ, ਨਾ ਸਾਰੀ ਫਸਲ ਆ ਜਿਹੜੀ ਪੰਜਾਬੀਆਂ ਦੀ ਫਸਲ ਆ ਜਿਹੜੀ ਉਹ ਦੁਨੀਆ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਖਰਾਬ ਆ। ਸਾਡੇ ਵਿੱਚੋਂ ਕੁਝ ਕੁ ਇਹੋ ਜਿਹੇ ਹੁੰਦੇ ਜਿਹੜੇ ਕਿ ਚੰਗੇ ਤੋਂ ਉਲਟ ਵੀ ਹੁੰਦੇ ਆ, ਸਾਡੇ ਵਿੱਚੋਂ ਹੀ ਬਹੁਤ ਸਾਰੇ ਬੇਹੱਦ ਚੰਗੇ ਵੀ ਹੁੰਦੇ ਆ ਜਿਹੜੇ ਕਈਆਂ ਦੇ ਪਰਦੇ ਕੱਜ ਲੈਂਦੇ ਆ ਵੀ ਭਾਈ ਇਹਨਾਂ ਦੇ ਕਰਕੇ ਸਾਰੀ ਗੱਲਬਾਤ ਬਣੀ ਪਈ ਆ। ਮੈਂ ਇੱਥੇ ਧੰਨਵਾਦੀ ਆ 2003 ਦੇ ਵਿੱਚ ਜਿਹੜੇ ਵੀ ਹੱਥਾਂ ਨੇ, ਜਿਹੜੇ ਵੀ ਲੋਕਾਂ ਨੇ, ਜਿਨ੍ਹਾਂ ਦੀ ਵੀ ਕਿਰਤ ਕਮਾਈ ਦੇ ਨਾਲ ਇਸ ਗੁਰਦੁਆਰਾ ਕਰਤਾਰਸਰ ਦੀ ਸਥਾਪਨਾ ਸ਼ੁਰੂ ਕੀਤੀ ਗਈ, ਜਿਹਦੀ ਉਸਾਰੀ ਸ਼ੁਰੂ ਕੀਤੀ ਗਈ, ਤੇ ਅੱਜ ਇੰਨਾ ਖੂਬਸੂਰਤ ਇਹ ਹਾਲ, ਅੱਜ ਇੰਨਾ ਖੂਬਸੂਰਤ ਕੁੱਲ ਗੁਰਦੁਆਰਾ ਸਾਹਿਬ ਇੱਥੇ ਸਥਾਪਿਤ ਕੀਤਾ ਗਿਆ। ਇਸ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਿਹੜੇ ਹਰਜਿੰਦਰ ਸਿੰਘ ਬਰਾੜ ਸਾਹਿਬ, ਮੀਤ ਪ੍ਰਧਾਨ ਨੇ ਜਿਹੜੇ ਹਰਪਿੰਦਰ ਸਿੰਘ ਜੀ ਤੇ ਸੈਕਟਰੀ ਨੇ ਜਿਹੜੇ ਸੁਦਾਗਰ ਸਿੰਘ ਜੀ, ਜਿਨ੍ਹਾਂ ਦਾ ਕਿ ਅਸੀਂ ਬਹੁਤ ਵਾਰ ਨਾਂ ਸੁਣਿਆ ਵੱਖ-ਵੱਖ ਥਾਵਾਂ ਦੇ ਉੱਤੇ ਕਿ ਸੁਦਾਗਰ ਬਾਈ ਦੇ ਕੋਲੋਂ ਇੱਕ ਆਹ ਜਾਣਕਾਰੀ ਲੈ ਲਿਓ, ਇੱਕ ਸੁਦਾਗਰ ਬਾਈ ਜੀ ਤੁਹਾਨੂੰ ਆਹ ਜਾਣਕਾਰੀ ਦੇ ਦੇਣਗੇ। ਸੋ ਮਤਲਬ ਇਹ ਜੀ ਕਿ ਤੁਸੀਂ ਇੱਥੇ ਵੱਖ-ਵੱਖ ਕੰਮਾਂ ਦੇ ਵਿੱਚ ਆਪਦੀ ਪਛਾਣ ਬਣਾਈ ਆ। ਮੈਂ ਇੱਕ ਦਿਨ ਅੱਗੇ ਵੀ ਗੁਰੂ ਘਰ ਦੇ ਵਿੱਚ ਬੇਨਤੀ ਕੀਤੀ ਸੀ ਮੰਚ ਤੇ ਖੜ੍ਹ ਕੇ ਕਿ ਅਸੀਂ ਜਦੋਂ ਉੱਥੋਂ ਤੁਰਦੇ ਆ ਜਾਂ ਜਦੋਂ ਉੱਥੇ ਬੈਠ ਕੇ ਖਬਰਾਂ ਪੜ੍ਹਦੇ ਆ ਤਾਂ ਸਾਡੇ ਮਨ ਦੇ ਵਿੱਚ ਸਵਾਲ ਕਈ ਹੁੰਦੇ ਆ ਤੇ ਬੰਦਾ ਇਹ ਗੱਲ ਕਹਿੰਦਾ, ਅੱਛਾ ਮਨੀਲੇ ਚੱਲੇ ਹੋ, ਅੱਛਾ ਮਨੀਲੇ ਤਾਂ ਗੋਲੀ ਬਹੁਤ ਚੱਲਦੀ ਆ, ਮਨੀਲੇ ਤਾਂ ਬੰਦੇ ਬੜੇ ਮਰਦੇ ਆ, ਉਹ ਤਾਂ ਯਾਰ ਕਤਲ ਬੜੇ ਹੁੰਦੇ ਆ, ਲੁੱਟਾਂ ਖੋਹਾਂ ਉੱਥੇ ਬੜੀਆਂ ਹੁੰਦੀਆਂ, ਉੱਥੇ ਤਾਂ ਯਾਰ ਬੰਦਾ ਬੰਦੇ ਨੂੰ ਮਾਰਨ ਲੱਗਾ ਮਿੰਟ ਲਾਉਂਦਾ। ਪਰ ਇੱਥੇ ਆ ਕੇ ਪਤਾ ਲੱਗਾ ਵੀ ਇੱਦਾਂ ਨਹੀਂ ਹੁੰਦਾ, ਜੇ ਇਵੇਂ ਹੁੰਦਾ ਤਾਂ ਬਹੁਤ ਘੱਟ ਹੁੰਦਾ ਤੇ ਜਿੰਨਾ ਕੁ ਇੱਥੇ ਹੁੰਦਾ ਓਨਾ ਕੁ ਸਾਡੇ ਪਿੰਡ, ਨਗਰ, ਖੇੜੇ, ਗੁਆਂਢ, ਜ਼ਿਲ੍ਹੇ, ਪੱਤੀ ਦੇ ਵਿੱਚ ਅਕਸਰ ਹੁੰਦਾ। ਕੀ ਪੰਜਾਬ ਦੇ ਵਿੱਚ ਇਸ ਵੇਲੇ ਗੋਲੀ ਨਹੀਂ ਚੱਲਦੀ?
ਕੀ ਪੰਜਾਬ ਦੇ ਵਿੱਚ ਇਸ ਵੇਲੇ ਮੋਟਰਸਾਈਕਲ ਨਹੀਂ ਖੋਹੇ ਜਾਂਦੇ? ਕੀ ਪੰਜਾਬ ਦੇ ਵਿੱਚ ਜੇਕਰ ਤੁਸੀਂ ਕਿਸੇ ਤੋਂ ਕਲੈਕਸ਼ਨ ਕਰਕੇ ਜਾਂ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਜਾਂਦੇ ਹੋਵੋ ਤੇ ਫਿਰ ਤੁਹਾਡੇ ਕੋਲੋਂ ਕੋਈ ਉਹ ਝੋਲਾ ਨਹੀਂ ਖੋਹ ਲੈਂਦਾ, ਕੋਈ ਲਿਫਾਫਾ ਨਹੀਂ ਖੋਹ ਲੈਂਦਾ? ਕੀ ਰਾਤ ਦੇ ਵੇਲੇ ਤੁਹਾਨੂੰ ਘਾਤ ਲਾ ਕੇ ਉਡੀਕੀ ਨਹੀਂ ਜਾਂਦੇ ਹੁੰਦੇ? ਕੀ ਤੁਹਾਨੂੰ ਫਿਰੌਤੀਆਂ ਦੇ ਫੋਨ ਨਹੀਂ ਆਉਂਦੇ? ਕੀ ਤੁਹਾਡੇ ਨਾਲ ਵਧੀਕੀ ਨਹੀਂ ਹੁੰਦੀ? ਜਿੰਨੀਆਂ ਕੁ ਉੱਥੇ ਹੁੰਦੀਆਂ, ਮੇਰਾ ਖਿਆਲ ਆ ਵੀ ਸੁਦਾਗਰ ਬਾਈ ਜੀ ਨੇ ਵੀ ਜਿਵੇਂ ਤੁਹਾਨੂੰ ਦੱਸਿਆ, ਇਹ ਕਹਿੰਦੇ ਵੀ ਇੱਥੇ ਉੱਥੋਂ ਨਾਲੋਂ ਘੱਟ ਹੀ ਹੁੰਦੀਆਂ। ਹਾਂ, ਜਿਹੜੀਆਂ ਹੁੰਦੀਆਂ ਉਹਦੇ ਪਿੱਛੇ ਵੱਖੋ ਵੱਖਰੇ ਕਾਰਨ ਆ। ਉਹਦੇ ਪਿੱਛੇ ਇੱਕ ਕਾਰਨ ਇਹ ਵੀ ਆ ਕਿ ਪੰਜਾਬੀਆਂ ਦੀ ਆਪਸੀ ਲਾਗਤਬਾਜ਼ੀ ਵੀ ਆ। ਉਹਦਾ ਕਾਰਨ ਇਹ ਜੀ ਕਿ ਸਾਡੇ ਆਪਸੀ ਟੈਂਟੇ ਜਿਹੜੇ ਖੜੇ ਕੀਤੇ ਆ, ਉਹਦਾ ਵੀ ਇੱਕ ਕਾਰਨ ਹੈਗਾ। ਉਹਦੇ ਪਿੱਛੇ ਕੁਝ ਕੁ ਹੋਰ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਵੀ ਆ। ਤੇ ਲੁੱਟ ਖੋਹ ਉੱਥੇ ਜਿਵੇਂ ਹੁੰਦੀ ਆ, ਨਸ਼ੇ ਦੇ ਪੱਟੇ ਕਰਦੇ ਤੇ ਉਵੇਂ ਇੱਥੇ ਵੀ ਕਰਦੇ ਆ। ਬਾਈ ਜੀ ਨੇ ਸਾਨੂੰ ਦੱਸਿਆ, ਇੱਥੇ ਜਿਸ ਦਿਨ ਤੋਂ ਅਸੀਂ ਆਏ ਆ, ਸਾਨੂੰ ਕਿਸੇ ਵੀਰ ਨੇ ਗੱਲ ਕਹੀ ਕਿ ਯਾਰ ਮੇਰਾ ਮੋਟਰਸਾਈਕਲ ਖੋਹ ਲਿਆ ਸੀ 4 ਸਾਲ ਪਹਿਲਾਂ। ਫਿਰ ਮੈਂ ਕਿਹਾ, ਕਹਿੰਦੇ ਜੀ ਮੇਰਾ ਮੋਟਰਸਾਈਕਲ ਉਹਨੇ ਰਾਹ ਦੇ ਵਿੱਚ ਖੋਹਿਆ ਤੇ ਮੈਂ ਮੋਟਰਸਾਈਕਲ ਛੱਡ ਕੇ ਤੇ ਇੱਕ ਪਾਸੇ ਖੜ ਗਿਆ। ਮੈਂ ਕਿਹਾ ਫਿਰ ਤੂੰ ਕੋਈ ਲੜਾਈ ਨਹੀਂ ਲੜੀ, ਤੂੰ ਕੋਈ ਮੁਕਾਬਲਾ ਨਹੀਂ ਕੀਤਾ? ਕਹਿੰਦਾ ਬਾਈ ਜੀ ਮੈਂ ਤਾਂ ਕਲੈਕਸ਼ਨ ਕਰਕੇ ਘਰ ਨੂੰ ਆ ਰਿਹਾ, ਉਹ ਮੈਨੂੰ ਲੁੱਟਣ ਵਾਸਤੇ ਆਏ ਆ, ਮੈਂ ਉਹਨਾਂ ਦੇ ਨਾਲ ਜੇ ਭਿੜੂੰਗਾ ਤਾਂ ਜੇਕਰ ਉਹ ਮੇਰਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਕਰਕੇ ਫਿਰ ਕੌਣ ਜ਼ਿੰਮੇਵਾਰ ਹੋਊਗਾ? ਉਹ ਮੇਰਾ ਕੋਈ 50,000 ਦਾ, ਲੱਖ ਦਾ, 1.25 ਲੱਖ ਪੀਸੋ ਦਾ ਨੁਕਸਾਨ ਹੋ ਗਿਆ ਸੋ ਹੋ ਗਿਆ। ਕਿਸੇ ਨੇ ਸਾਨੂੰ ਇਹ ਵੀ ਗੱਲ ਦੱਸੀ ਵੀ ਇੱਕ ਦਿਨ ਮੈਨੂੰ ਚਾਕੂ ਵਾਲਾ ਬੰਦਾ ਮਿਲ ਗਿਆ ਸੀ। ਕਿਸੇ ਨੇ ਇਹ ਵੀ ਗੱਲ ਦੱਸੀ ਕਿ ਮੇਰਾ 20,000 ਪੀਸੋ ਲੈ ਗਏ। ਕਿਸੇ ਨੇ ਸਾਨੂੰ ਇਹ ਵੀ ਗੱਲ ਦੱਸੀ ਕਿ ਮੇਰੇ ਨਾਲ ਆਹ ਵਧੀਕੀ ਹੋਈ। ਮਤਲਬ ਇਹ ਆ ਵੀ ਇੱਕੜ ਦੁੱਕੜ ਘਟਨਾਵਾਂ ਵਾਪਰਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਕੁਝ ਅਸੀਂ ਪੰਜਾਬ ਦੇ ਮੀਡੀਆ ਦੇ ਵਿੱਚ ਪੜ੍ਹਦੇ ਆ, ਸਾਰਾ ਕੁਝ ਇੱਥੇ ਬੰਦੇ ਹੀ ਮਾਰੀ ਜਾਂਦੇ ਆ, ਸਾਰਾ ਕੁਝ ਇੱਥੇ ਗਲਤੀ ਹੋਈ ਜਾਂਦਾ। ਇੱਥੇ 5 ਲੱਖ ਤੋਂ ਵੱਧ ਪੰਜਾਬੀ ਵਸਦੇ, ਜਿੰਨਾ ਕੁ ਮੈਂ ਫਿਲਪਾਈਨ ਦੇ ਬਾਰੇ ਪੜ੍ਹਿਆ, ਜਿੰਨਾ ਕੁ ਸੁਣਿਆ, 5 ਲੱਖ ਤੋਂ ਵੱਧ ਪੰਜਾਬੀ ਵਸਦੇ ਆ। ਕਈ ਪੰਜਾਬੀ ਐਸੇ ਵੀ ਹੈਗੇ ਆ ਲੱਖਾਂ ਦੀ ਗਿਣਤੀ 'ਚ ਜਿਹਨਾਂ ਦੇ ਕਾਗਜ਼ ਪੱਤਰ ਨਹੀਂ, ਉਹ ਆਪਾਂ ਗਿਣਤੀ ਦੇ ਵਿੱਚ ਵੀ ਨਹੀਂ ਰੱਖਦੇ। ਚਲੋ ਇੱਥੋਂ ਦੀ ਆਬਾਦੀ ਆ ਜਿਹੜੀ ਫਿਲਪਾਈਨ ਦੀ ਕੁੱਲ ਮੇਰਾ ਖਿਆਲ 20 ਕਰੋੜ ਦੇ ਕਰੀਬ ਆ। 40 ਤੋਂ ਵੱਧ ਫਿਲਪਾਈਨ ਦੇ ਵਿੱਚ ਗੁਰੂ ਘਰ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਹਰ ਰੋਜ਼ ਜੁੜਦੀ ਆ ਤੇ ਬਹੁਤਿਆਂ ਦਾ ਕੰਮ ਤੁਹਾਡਾ 5-6 ਵਾਲਾ ਹੈਗਾ। ਜੇਕਰ ਤੁਹਾਡਾ ਇੱਥੇ ਇੰਨਾ ਹੀ ਮਾੜਾ ਤਜਰਬਾ ਹੋਵੇ ਤਾਂ ਤੁਸੀਂ ਇੱਥੇ ਰਹੋ ਕਿਉਂ? ਤੁਸੀਂ ਪੰਜਾਬ ਦੇ ਵਿੱਚ ਕਿਉਂ ਨਹੀਂ ਆ ਜਾਂਦੇ? ਤੁਸੀਂ ਹੋਰ ਕਿਸੇ ਥਾਂ ਦੇ ਉੱਤੇ ਕਿਉਂ ਨਹੀਂ ਚਲੇ ਜਾਂਦੇ? ਮਤਲਬ ਇਹ ਆ ਕਿ ਤੁਸੀਂ ਇੱਥੇ ਆ ਕੇ ਆਪਦੀ ਮਿਹਨਤ ਕੀਤੀ ਆ, ਪੈਰ ਪੱਕੇ ਕੀਤੇ ਆ, ਚੰਗੇ ਮੰਦੇ ਹਾਲਾਤ ਨਾਲ ਵਰਤਾਰੇ ਨਾਲ ਜੂਝੇ ਹੋ ਤੇ ਤੁਸੀਂ ਆਪਣੇ ਪਿੰਡ ਦੇ ਵਿੱਚ ਘਰ ਵੀ ਪੱਕੇ ਕੀਤੇ, ਲੋੜਵੰਦਾਂ ਦੀ ਮਦਦ ਵੀ ਕੀਤੀ, ਤੁਹਾਡੇ ਇਸ ਕਰਕੇ ਅਸੀਂ ਧੰਨਵਾਦੀ ਹਾਂ। ਮੈਂ ਇੱਥੇ ਨਿੱਜੀ ਤੌਰ ਤੇ ਸੁਦਾਗਰ ਬਾਈ ਜੀ ਅਬਜ਼ਰਵ ਇਹ ਕੀਤਾ ਵੀ ਜਿਵੇਂ ਹਰਮਨ ਜੀ ਕਹਿ ਕੇ ਗਏ ਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤਾਂ ਦੇ ਉੱਤੇ ਸਾਡੇ ਨਾਲੋਂ ਵੱਧ ਤਾਂ ਇਹ ਫਿਲਪਾਈਨ ਵਾਲੇ ਲੋਕ ਚੱਲਦੇ ਆ, ਕਿਉਂਕਿ ਅਸੀਂ ਤਾਂ ਮਾਰੂ ਮਾਰੂ ਕਰੀ ਜਾਂਦੇ ਆ। ਜਿਹਦੇ ਕੋਲੇ 1 ਲੱਖ ਰੁਪਈਆ ਉਹ ਵੀ ਕਹਿੰਦਾ ਲੁੱਟੇ ਗਏ, ਜਿਹਦੇ ਕੋਲੇ ਕਰੋੜ ਰੁਪਈਆ ਉਹ ਵੀ ਕਹਿੰਦਾ ਲੁੱਟੇ ਗਏ, ਜਿਹਦੇ ਕੋਲੇ 20 ਕਰੋੜ ਰੁਪਈਆ ਉਹ ਵੀ ਕਹਿੰਦਾ ਲੁੱਟੇ ਗਏ, ਸਾਈਕਲ ਵਾਲਾ ਕਹਿੰਦਾ ਮੈਂ ਲੁੱਟਿਆ ਗਿਆ, ਮੋਟਰਸਾਈਕਲ ਵਾਲਾ ਕਹਿੰਦਾ ਮੈਂ ਲੁੱਟਿਆ ਗਿਆ, ਥਾਰ ਵਾਲਾ ਕਹਿੰਦਾ ਮੈਂ ਲੁੱਟਿਆ ਗਿਆ। ਪਰ ਇੱਥੇ ਤਾਂ ਇਵੇਂ ਨਹੀਂ। ਮੈਂ ਗਲਤ ਤਾਂ ਨਹੀਂ ਕਹਿ ਰਿਹਾ ਜੀ? ਇੱਥੇ ਜੇਕਰ ਇਵੇਂ ਨਹੀਂ ਤਾਂ ਮਤਲਬ ਇਹ ਹੈ ਕਿ ਇਹਨਾਂ ਵਿੱਚ ਸਬਰ, ਤੇ ਸੰਤੋਖ ਹੈਗਾ, ਇਹਨਾਂ ਵਿੱਚ ਠਰਮਾ ਹੈਗਾ, ਜਿਹੜਾ ਕਿ ਸਾਡੇ ਪੰਜਾਬੀਆਂ ਦੇ ਵਿੱਚ ਨਹੀਂ ਆ। ਅਸੀਂ ਤਾਂ ਉੱਥੇ ਜਿਹੜੇ ਕੁਝ ਜੇਬ ਦੇ ਵਿੱਚ ਹੁੰਦਾ ਉਹਦੀ ਗਿਣਤੀ ਨਹੀਂ ਕਰਦੇ, ਜਿਹੜਾ ਕੁਝ ਹੈ ਨਹੀਂਗਾ ਉਹਨੂੰ ਗਿਣਤੀ ਮਿਣਤੀ ਦੇ ਵਿੱਚ ਰੱਖਦੇ ਆ। ਤੇ ਇੱਥੇ ਦੇਖਿਆ ਮੈਂ ਵੀ ਭਾਈ ਬਹੁ ਗਿਣਤੀ ਆ ਜਿਹੜੇ ਇਹ ਫਿਲਪਾਈਨ ਦੇ ਲੋਕ, ਉਹਨਾਂ ਦੀ ਜੇਬ ਦੇ ਵਿੱਚ ਕੁਝ ਹੋਵੇ ਨਾ ਹੋਵੇ, ਚਿਹਰੇ ਦੇ ਉੱਤੇ ਖੁਸ਼ੀ ਦਾ ਖੇੜਾ ਤਾਂ ਹੈਗਾ। ਇਹ ਬੰਦੇ ਸੇਵਿੰਗ ਦੇ ਵਿੱਚ ਯਕੀਨ ਹੀ ਨਹੀਂ ਰੱਖਦੇ, ਇਹ ਬੰਦੇ ਫਾਲਤੂ ਖਰਚ 'ਚ ਯਕੀਨ ਨਹੀਂ ਰੱਖਦੇ। ਮਤਲਬ ਇਹਦਾ ਇਹ ਆ ਵੀ ਨਾਲੇ ਤਾਂ ਅਸੀਂ ਪੰਜਾਬੀ ਇਹ ਗੱਲ ਕਹੀ ਜਾਂਦੇ, ਜ਼ਿੰਦਗੀ ਪਾਣੀ ਦਾ ਬੁਲਬੁਲਾ, ਕੀ ਮੁਰਿਆਦਾਂ ਤੇਰੀਆਂ ਪਾਣੀ ਦਾ ਬੁਲਬੁਲਿਆ, ਤੇ ਨਾਲੇ ਇਕੱਠੇ ਵੀ ਕਰੀ ਜਾਂਦੇ ਆ। ਤੇ ਸਾਡੇ ਨਾਲ ਤਾਂ ਚੰਗੇ ਫਿਰ ਉਹੀ ਆ ਜਿਨ੍ਹਾਂ ਨੂੰ ਪਤਾ ਵੀ ਕੱਲ੍ਹ ਦਾ ਭਰਵਾਸਾ ਕੋਈ ਨਹੀਂ ਗਾ, ਇਸ ਕਰਕੇ ਜੋ ਹੈਗਾ ਉਹ ਕਮਾ ਕੇ ਖਾ ਲਓ ਤੇ ਬਾਕੀ ਜਿਹੜੀ ਕਿਸ਼ਤ ਲਾਉਣੀ ਉਹ ਲਾ ਦਿਓ ਤੇ ਗੱਲ ਖਤਮ ਕਰਦੇ ਆ। ਸਾਡੇ ਨਾਲੋਂ ਤਾਂ ਵੱਧ ਫਿਰ ਇਹ ਆ। ਅਗਲੀ ਗੱਲ ਇਹ ਜੀ ਕਿ ਇਹਨੂੰ ਅਸੀਂ ਗਰੀਬ ਮੁਲਕ ਉੱਥੇ ਬੈਠੇ ਕਹਿੰਦੇ ਆ, ਪਰ ਯਾਰ ਗਰੀਬ ਮੁਲਕ ਆਪਾਂ ਕਿਵੇਂ ਕਹੀਏ ਜਦੋਂ ਸਿਧਾਂਤਾਂ ਦੇ ਉੱਤੇ ਜਿਹੜਾ ਵੀ ਬੰਦਾ ਖਰਾ ਚੱਲਦਾ ਉਹਨੂੰ ਮੈਂ ਗਰੀਬ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਉਹਦੇ ਅੰਦਰ ਕੁਝ ਨਾ ਕੁਝ ਚੱਲਦਾ, ਕਿਸੇ ਨਾ ਕਿਸੇ ਚੀਜ਼ ਦਾ ਪ੍ਰਵਾਹ ਹੁੰਦਾ ਹੈਗਾ। ਇੱਥੇ ਅਸੀਂ ਹਾਰਨ ਨਹੀਂ ਸੁਣਿਆ, ਬਹੁਤ ਘੱਟ ਸੁਣਿਆ, ਤੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹਰ ਥਾਂ ਦੇ ਉੱਤੇ ਹਾਰਨਾਂ ਦੀ ਭਰਮਾਰ ਆ। ਇੱਥੇ ਬੰਦਾ ਮੈਂ ਲੜਦਾ ਬਹੁਤ ਘੱਟ ਸੁਣਿਆ ਜਾਂ ਨਹੀਂ ਸੁਣਿਆ, ਆਪਾਂ ਉੱਥੇ ਲੜ ਲੁੜ ਵੀ ਪੈਂਦੇ ਆ। ਇੱਥੇ ਵਾਤਾਵਰਨ ਆ ਜਿਹੜਾ ਉਹਦੇ 'ਚ ਖੁਸ਼ਹਾਲੀ ਆ, ਵਾਤਾਵਰਨ ਨੂੰ ਅਸੀਂ ਬਰਕਰਾਰ ਰੱਖਿਆ। ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਦੇ ਉੱਤੇ ਚੱਲਣ ਵਾਲੇ ਲੋਕ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਕਰਨ ਵਾਲੇ ਲੋਕ, ਅਸੀਂ ਤਾਂ ਪਾਣੀ ਵੀ ਨਹੀਂ ਛੱਡਿਆ, ਦਰਖਤ ਵੀ ਨਹੀਂ ਛੱਡਿਆ, ਹਵਾ ਵੀ ਨਹੀਂ ਛੱਡੀ, ਤੇ ਫਿਰ ਵੀ ਅਸੀਂ ਸਿਧਾਂਤਾਂ ਦੀ ਗੱਲ ਕਰਦੇ ਹਾਂ। ਸੋ ਜਿਹੜੀ ਚੀਜ਼ ਜਿੱਥੋਂ ਮਿਲੇ ਉਹਨੂੰ ਚੁਗ ਲੈਣਾ ਚਾਹੀਦਾ। ਤੇ ਪੰਜਾਬੀਆਂ ਦੇ ਵਿੱਚ ਏਕੇ ਦੀ ਲੋੜ ਬਹੁਤ ਵੱਡੇ ਪੱਧਰ ਤੇ ਆ। ਉਹ ਕਹਿੰਦੇ ਨੇ ਵੀ ਇੱਕ ਵਾਰੀ ਕਿਸੇ ਬੰਦੇ ਨੇ ਘਰ ਦੇ ਵਿੱਚ ਲਿਆ ਕੇ ਕੁੜਕੀ ਲਾਤੀ, ਜਿਵੇਂ ਆਪਾਂ ਪਿੰਜਰਾ ਕੜਕੀ ਲਾ ਦਿੰਦੇ ਆ। ਉਹ ਕਹਿੰਦਾ ਵੀ ਘਰ ਦੇ ਵਿੱਚ ਚੂਹੇ ਬਹੁਤ ਆ ਤੇ ਚੂਹੇ ਫੜ ਲੈਣੇ ਆ, ਤੇ ਕੁੜਕੀ ਲਾਤੀ ਵੀ ਭਾਈ ਕਣਕ ਦੀਆਂ ਬੋਰੀਆਂ ਨਾ ਕਿਤੇ ਕੁਤਰ ਕੇ ਜਾਇਆ ਕਰਨ ਇਹ। ਕਹਿੰਦੇ ਵੀ ਚੂਹੇ ਨੇ ਘਰ ਦੇ ਵਿੱਚ ਇੱਕ ਸੀਗਾ ਜੀ ਕੁੱਕੜ, ਕੁੱਕੜ ਨੂੰ ਇਹ ਗੱਲ ਕਹੀ ਵੀ ਘਰ ਦੇ ਵਿੱਚ ਕੜਕੀ ਲੱਗ ਗਈ, ਹੁਣ ਕਿਵੇਂ ਕਰੀਏ? ਉਹ ਕੁੱਕੜ ਕਹਿੰਦਾ ਤੇਰਾ ਕੰਮ ਆ ਇਹ, ਤੂੰ ਫਸੇਗਾ, ਮੇਰਾ ਕੀ ਜਾਂਦਾ ਇਹਦੇ ਵਿੱਚ, ਮੈਂ ਕੀ ਲੈਣਾ ਇਸ ਗੱਲ ਤੋਂ, ਤੂੰ ਜਾਣ ਤੇਰਾ ਕੰਮ ਜਾਣੇ, ਮੈਂ ਤਾਂ ਟੌਰ ਨਾਲ ਰਹਿਣਾ, ਮੈਂ ਥੋੜਾ ਕੜਕੀ ਦੇ ਵਿੱਚ ਫਸਣਾ। ਚਲੋ ਚੂਹਾ ਬੇਵਸ ਜਿਹਾ ਹੋ ਕੇ, ਮਾਯੂਸ ਜਿਹਾ ਹੋ ਕੇ ਵਾਪਸ ਆ ਗਿਆ। ਘਰ ਦੇ ਵਿੱਚ ਇੱਕ ਬੱਕਰਾ ਵੀ ਸੀਗਾ। ਚੂਹਾ ਬੱਕਰੇ ਦੇ ਕੋਲੇ ਗਿਆ, ਕਹਿੰਦਾ ਬਾਈ ਜੀ ਘਰ ਦੇ ਵਿੱਚ ਕੜਕੀ ਲੱਗ ਗਈ ਆ, ਆਪਾਂ ਮਾਰੇ ਜਾਣਾ। ਕਹਿੰਦਾ ਤੂੰ ਮਾਰੇ ਜਾਣਾ, ਮੈਂ ਥੋੜੀ ਮਾਰੇ ਜਾਣਾ, ਕੁੜਕੀ ਦੇ ਵਿੱਚ ਤਾਂ ਮੈਂ ਆਉਂਦਾ ਹੀ ਨਹੀਂਗਾ, ਤੂੰ ਜਾਣ ਤੇਰਾ ਕੰਮ ਜਾਣੇ। ਘਰ ਦੇ ਵਿੱਚ ਕਹਿੰਦੇ ਵੀ ਇੱਕ ਬਲਦ ਵੀ ਸੀਗਾ, ਤੇ ਉਹ ਚੂਹਾ ਉਹਦੇ ਕੋਲੇ ਗਿਆ, ਕਹਿੰਦਾ ਜੀ ਕੁੜਕੀ ਲੱਗ ਗਈ ਘਰ ਦੇ ਵਿੱਚ। ਕਹਿੰਦਾ ਤੂੰ ਜਾਣ, ਮੈਂ ਥੋੜੀ, ਮੈਂ ਤਾਂ ਬਲਦ ਆ, ਏਡਾ ਵੱਡਾ ਮੇਰਾ ਸਰੀਰ ਆ, ਤੇ ਮੈਂ ਕਿਹੜਾ ਕੜਕੀ ਦੇ ਵਿੱਚ ਫਸਣਾ। ਲਓ ਜੀ ਕੜਕੀ ਲੱਗੀ ਹੋਈ ਆ। ਰਾਤ ਦੇ ਵੇਲੇ ਜਦੋਂ ਹਨੇਰਾ ਸੀਗਾ ਤੇ ਪੜਕ ਕਰਕੇ ਕੜਕੀ ਦੇ ਵਿੱਚ ਕੁਝ ਨਾ ਕੁਝ ਆਇਆ, ਤੇ ਘਰ ਦੀ ਮਾਲਕਣ ਨੇ ਸੋਚਿਆ ਵੀ ਸ਼ਾਇਦ ਇਹਦੇ ਵਿੱਚ ਚੂਹਾ ਫਸ ਗਿਆ। ਉਹ ਉੱਥੇ ਗਈ, ਉਹਦੇ ਵਿੱਚ ਸੱਪ ਫਸਿਆ ਸੀਗਾ। ਜਦੋਂ ਉਹਨੇ ਕੜਕੀ ਨੂੰ ਹੱਥ ਪਾਇਆ ਤੇ ਸੱਪ ਨੇ ਹੱਥ ਦੇ ਉੱਤੇ ਡੰਗ ਮਾਰਤਾ। ਲਓ ਜੀ ਹੁਣ ਉਸ ਤੋਂ ਬਾਅਦ ਓੜ ਪੋੜ ਦਾ ਸਿਲਸਿਲਾ ਸ਼ੁਰੂ ਹੋ ਗਿਆ ਵੀ ਭਾਈ ਮਾਲਕਣ ਨੂੰ, ਘਰਵਾਲੀ ਨੂੰ ਬਚਾਉਣਾ ਕਿਵੇਂ ਆ। ਲਓ ਜੀ ਉਹ ਵੈਦ ਕੋਲੇ ਗਏ, ਥੋੜੀ ਜਿਹੀ ਉਹ ਤੰਦਰੁਸਤੀ ਦੇ ਵਿੱਚ ਹੋ ਗਈ। ਚੌਥੇ ਪੰਜਵੇਂ ਦਿਨ ਮਾੜੀ ਜਿਹੀ ਤੰਦਰੁਸਤੀ ਦੇ ਵਿੱਚ ਉਹ ਬੀਬੀ ਆ ਗਈ। ਲਓ ਜੀ ਉਸ ਤੋਂ ਬਾਅਦ ਘਰ ਦੇ ਪਰਿਵਾਰ ਨੂੰ ਸਾਰੇ ਨੂੰ, ਮਾਲਕ ਨੂੰ ਖੁਸ਼ੀ ਹੋਈ ਵੀ ਭਾਈ ਚਲੋ ਜ਼ਿੰਦਗੀ ਬਚ ਗਈ ਆ। ਉਹ ਜਦੋਂ ਘਰ ਦੇ ਲੋਕ ਪਤਾ ਲੈਣ ਆਏ, ਘਰ ਦੇ ਵਿੱਚ ਰਿਸ਼ਤੇਦਾਰ ਆਏ, ਉਹ ਕਹਿੰਦੇ ਵੀ ਇਹਨਾਂ ਦੀ ਖਿਦਮਤ ਕਰਨੀ ਆ, ਕਿਵੇਂ ਕਰੀਏ? ਕਹਿੰਦੇ ਕੁੱਕੜ ਧਰ ਲਓ। ਜਿਹੜਾ ਕੁੱਕੜ ਕਹਿੰਦਾ ਸੀ ਮੈਂ ਕੜਕੀ ਦੇ ਵਿੱਚ ਆਉਣਾ ਹੀ ਨਹੀਂ, ਹੁਣ ਵਾਰੀ ਉਹਦੀ ਆ ਗਈ ਆ।
ਲਓ ਜੀ, ਔਰਤ ਆ ਜਿਹੜੀ ਉਹ ਹੋਰ ਤੰਦਰੁਸਤੀ ਵੱਲ ਵਧ ਗਈ। ਉਹ ਮਾੜਾ ਮਾੜਾ ਘਰ ਦੇ ਵਿੱਚ ਤੁਰਨ ਫਿਰਨ ਵੀ ਲੱਗ ਗਈ, ਆਪਦਾ ਰੋਟੀ ਟੁੱਕ ਕਰਨ ਲੱਗ ਪਈ। ਹੋਰ ਰਿਸ਼ਤੇਦਾਰ ਪਤਾ ਲੈਣ ਆ ਗਏ, ਕਹਿੰਦੇ ਕਿਵੇਂ ਕਰੀਏ? ਕਹਿੰਦੇ ਅੱਜ ਫਿਰ ਬੱਕਰਾ ਬਣਾ ਲਓ। ਲਓ ਜੀ, ਹੁਣ ਬੱਕਰੇ ਦੀ ਵਾਰੀ ਆ ਗਈ ਆ। ਜਦੋਂ ਉਹ ਪੂਰੀ ਤੰਦਰੁਸਤ ਹੋ ਗਈ, ਘੋੜੇ ਵਰਗੀ ਬੀਬੀ ਹੋ ਗਈ, ਤੇ ਫਿਰ ਉਹ ਕਹਿੰਦੇ ਵੀ ਪਿੰਡ ਦੇ ਵਿੱਚ ਸਮਾਗਮ ਰੱਖ ਲਓ। ਕਹਿੰਦੇ ਹੁਣ ਕਿਵੇਂ ਕਰੀਏ? ਹੁਣ ਬਲਦ ਦੀ ਵਾਰੀ ਆ ਗਈ। ਮਤਲਬ ਇਹ ਆ ਵੀ ਜੇਕਰ ਉਸ ਦਿਨ ਉਸ ਬੰਦੇ ਦੀ ਸਮੱਸਿਆ ਸਮਝੀ ਹੁੰਦੀ, ਜੇ ਉਸ ਦਿਨ ਉਸ ਚੂਹੇ ਦੀ ਸਮੱਸਿਆ ਨੂੰ ਆਪਦੀ ਸਮੱਸਿਆ ਸਮਝਿਆ ਹੁੰਦਾ, ਤਾਂ ਇਹ ਤਿੰਨੇ ਜੀ ਬਚੇ ਰਹਿਣੇ ਸੀ। ਉਹਨਾਂ ਨੇ ਸਮਝਿਆ ਵੀ ਆਹ ਫਸਿਆ ਰਹੂਗਾ, ਮੇਰਾ ਕੀ ਜਾਂਦਾ, ਤੇ ਫਸ ਗਏ ਆਪ ਤਿੰਨੇ ਤੇ ਚੂਹਾ ਨਿਕਲ ਗਿਆ। ਮਤਲਬ ਇਹ ਆ ਵੀ ਜਿਹੜੇ ਪੰਜਾਬੀ ਏਕੇ ਦੇ ਵਿੱਚ ਰਹਿੰਦੇ ਆ, ਉਹ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿੰਦੇ ਆ, ਉਹ ਜ਼ਿੰਦਾਬਾਦ ਆ, ਤੇ ਜਿਹੜੇ ਨਹੀਂ ਭਾਨ ਵਾਂਗੂ ਖਿਲਰੇ ਰਹਿੰਦੇ ਆ, ਤੇ ਉਹਨਾਂ ਦਾ ਆਪਾਂ ਜਾਣਦੇ ਵੀ ਭਾਈ ਕੀ ਹਾਲ ਆ। ਪਰ ਸਾਨੂੰ ਬਹੁਤ ਚੰਗਾ ਲੱਗਾ। ਬਾਈ ਜੀ ਇਹ ਗੱਲ ਕਹਿੰਦੇ ਸੀ ਵੀ ਜੇਕਰ ਤੁਸੀਂ ਇੱਕ ਮਹੀਨਾ ਇੱਥੇ ਕੱਢਿਆ ਹੁੰਦਾ, ਤੁਹਾਨੂੰ ਬੜਾ ਕੁਝ ਦੇਖਣ ਨੂੰ ਮਿਲਣਾ ਸੀ। ਇਹ ਗੱਲ ਤੁਹਾਡੀ ਸੱਚੀ ਆ। ਤੁਸੀਂ ਸਾਨੂੰ ਬਹੁਤ ਕੁਝ ਦਿਖਾਉਣਾ ਵੀ ਚਾਹੁੰਦੇ ਸੀ, ਸਾਡੀ ਦੇਖਣ ਦੀ ਮੱਸ ਵੀ ਸੀ ਵੀ ਅਸੀਂ ਵੱਧ ਤੋਂ ਵੱਧ ਥਾਵਾਂ ਨੂੰ ਉੱਥੇ ਦੇਖੀਏ, ਨਿਹਾਰੀਏ, ਜਾਣੀਏ, ਪ੍ਰੋਗਰਾਮਾਂ ਦੇ ਵਿੱਚ ਸਾਂਝਾ ਕਰੀਏ, ਚੱਜ ਦੇ ਵਿਚਾਰ ਦੇ ਵਿੱਚ ਸਾਂਝ ਪਾਈਏ। ਪਰ ਸਾਡੇ ਕੁਝ ਕੁ ਰੁਝੇਵੇਂ ਆ, ਐਤਕੀ ਅਸੀਂ ਜਲਦੀ ਚਲੇ ਜਾਣਾ। ਬਹੁਤ ਜਲਦ ਆਪ ਜੀ ਦੇ ਦਰਸ਼ਨ ਫਿਰ 3-4 ਹਫ਼ਤਿਆਂ ਵਾਸਤੇ ਕਰਨ ਆਵਾਂਗੇ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਆ। ਮੇਰੇ ਸਤਿਕਾਰਯੋਗ ਵੀਰ ਜਿਹੜੇ ਕੇਵਲ ਸਿੰਘ ਸੰਘਾ ਸਾਹਿਬ, ਮੇਰੇ ਸਤਿਕਾਰਯੋਗ ਵੀਰ ਕੁਲਵਿੰਦਰ ਸਿੰਘ ਕੈਨੇਡੀ, ਗੁਰਮੀਤ ਸਿੰਘ ਭਿੰਡਰ ਤੇ ਬਾਕੀ ਜਿੰਨੇ ਵੀ ਭੈਣਾਂ ਵੀਰ ਤੁਸੀਂ ਹੋ, ਜਿਹੜਾ ਸੁਖਵੀਰ ਬੱਬੀ ਮੇਰਾ ਵੀਰ ਸਤਿਕਾਰਯੋਗ ਬਾਦਸ਼ਾਹ ਸਟੂਡੀਓ ਵਾਲੇ, ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸੁਲਾਗਰ ਬਾਈ ਜੀ। ਤੇ ਮੈਨੂੰ ਬੜਾ ਚੰਗਾ ਲੱਗਾ ਵੀ ਇਸ ਥਾਂ ਦੇ ਉੱਤੇ Filipino Indian Commerce and Welfare Society INC, ਜਿਹਦੇ ਪ੍ਰਬੰਧਕ ਮਨਜਿੰਦਰ ਸਿੰਘ ਜੌਨੀ, ਮਨਜਿੰਦਰ ਜੌਨੀ ਜੀ ਆ, ਉਹ ਵੀ ਇੱਥੇ ਬਹੁਤ ਵੱਡਾ ਯੋਗਦਾਨ ਪਾਉਂਦੇ ਆ, ਉਹ ਵੀ ਭਾਈਚਾਰਿਆਂ ਦੇ ਵਿੱਚ ਸਾਂਝ ਦਾ ਕੰਮ ਕਰਦੇ ਆ। ਸੋ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।